ਦੋਸਤੋ, ਸਤਿ ਸ਼੍ਰੀ ਅਕਾਲ ਹੈ ਵੀ ਸਾਰਿਆਂ ਨੂੰ। ਮੇਰੀ ਤਮੰਨਾ ਸੀ ਤਕਰੀਬਨ ਪਿਛਲੇ ਚਾਰ ਸਾਲਾਂ ਤੋਂ, ਕਿਉਂਕਿ ਮੈਂ ਟਰਕੀ ਦੇ ਡਰਾਮੇ ਦੇਖਦਾ ਹੁੰਦਾ ਸੀ। ਟਰਕਿਸ਼ ਡਰਾਮੇ ਮੈਂ ਬਹੁਤ ਦੇਖੇ ਨੇ, ਮੁਹੱਬਤਾਂ ਡਰਾਮੇ ਨੇ, ਉਹਦੇ 'ਚ ਜਿਹੜੀਆਂ ਲੋਕੇਸ਼ਨਾਂ ਦਿਖਾਈਆਂ ਉਹ ਮੈਨੂੰ ਬੜੀਆਂ ਪਸੰਦ ਆਈਆਂ। ਮੈਂ ਛੇ ਮਹੀਨਿਆਂ ਤੋਂ ਤਿਆਰੀ ਕਰ ਰਿਹਾ ਸੀ ਵੀ ਪੰਦਰਾਂ ਦਿਨ ਕੱਢ ਕੇ ਟਰਕੀ ਘੁੰਮ ਕੇ ਆਉਣਾ, ਪਰੰਤੂ ਆਹ ਜਿਹੜੀ ਜੰਗ ਲੱਗੀ ਹੈ ਨਾ ਪਾਕਿਸਤਾਨ ਦੇ ਨਾਲ, ਇਹਨੇ ਜਦੋਂ ਟਰਕੀ ਨੇ ਡਰੋਨ ਭੇਜੇ ਦੋ ਜਹਾਜ਼ ਭਰ ਕੇ, ਮੈਂ ਆਪਦਾ ਬਣਿਆ ਬਣਾਇਆ ਪ੍ਰੋਗਰਾਮ ਕੈਂਸਲ ਕੀਤਾ। ਮੇਰੀਆਂ ਟਿਕਟਾਂ ਬੁੱਕ ਸੀਗੀਆਂ ਵੀ ਮੈਂ ਪੰਦਰਾਂ ਦਿਨ ਟਰਕੀ ਘੁੰਮ ਕੇ ਆਉਣਾ ਹੈ। ਪੈਕੇਜ ਮੇਰਾ ਬੁੱਕ ਸੀਗਾ, ਹੋਟਲ ਮੇਰਾ ਬੁੱਕ ਸੀ, ਸਾਰੀਆਂ ਕੈਂਸਲ ਕੀਤੀਆਂ ਨੇ। ਕਿਉਂ? ਕਿਉਂਕਿ ਜਿਹੜਾ ਦੇਸ਼ ਪਾਕਿਸਤਾਨ ਨੂੰ ਡਰੋਨ ਦਿੰਦਾ ਹੈ, ਉਹੀ ਡਰੋਨ ਸਾਡਿਆਂ ਨਾਗਰਿਕਾਂ ਤੇ ਆ ਕੇ ਇੰਡੀਆ 'ਚ ਗਿਰਨ ਤੇ ਸਾਡਿਆਂ ਸਿਪਾਹੀਆਂ ਤੇ ਉਹੀ ਗੋਲੀਆਂ ਚੱਲਣ ਜਿਹੜੀਆਂ ਟਰਕੀ ਵਾਲਾ ਅਰਦੋਗਾਨ, ਉਹ ਬੁੱਢਾ ਜਿਹਾ ਕਹਿੰਦਾ ਮੈਂ ਪਾਕਿਸਤਾਨ ਦੇ ਨਾਲ ਆ। ਫਿਰ ਜੇ ਤੂੰ ਪਾਕਿਸਤਾਨ ਦੇ ਨਾਲ ਹੈ ਤਾਂ ਪਾਕਿਸਤਾਨ ਦੇ ਨਾਲ ਹੀ ਰਹਿ। ਇੰਡੀਆ ਦਾ ਸੱਠ ਪਰਸੈਂਟ ਕੈਂਸਲੇਸ਼ਨ ਵਧ ਗਿਆ ਸਿਰਫ ਅਰਦੋਗਾਨ ਦੇ ਪਾਕਿਸਤਾਨ ਨੂੰ ਸਮਰਥਨ ਦੇਣ ਤੇ। ਇੱਕ ਹੋਰ, ਪਾਕਿਸਤਾਨੀ ਉੱਥੇ ਲੋਕਾਂ ਨੂੰ ਅਗਵਾ ਵੀ ਕਰ ਰਹੇ ਨੇ, ਉਹਨਾਂ ਤੋਂ ਮੋਟੇ ਪੈਸੇ ਮੰਗ ਰਹੇ ਨੇ। ਹੁਣ ਕੱਲ੍ਹ ਦਾ ਟਰਕੀ ਆਵਾਜ਼ਾਂ ਮਾਰਦਾ ਵੀ ਇੱਥੇ ਸੇਫ ਹੋ, ਆ ਜਾਓ, ਆ ਜਾਓ। ਨੋ, ਅਸੀਂ ਤਾਂ ਟਰਕੀ ਦਾ ਸੇਬ ਨਹੀਂ ਖਰੀਦਣਾ। ਮੈਂ ਬਹੁਤ ਸੇਬ ਲੈ ਕੇ ਆਉਂਦਾ ਹੁੰਦਾ ਸੀ ਘਰੇ ਵੀ ਟਰਕੀ ਦਾ ਬਹੁਤ ਸੇਬ, ਚਲੋ ਕੋਈ ਗੱਲ ਨਹੀਂ, ਯੂ ਐਸ ਏ ਦਾ ਸੇਬ ਲੈ ਲਾਂਗੇ, ਵੀਹ ਰੁਪਈਏ ਮਹਿੰਗਾ ਲੈ ਲਾਂਗੇ, ਪਰ ਟਰਕੀ ਦੇ ਸਮਾਨ ਦਾ ਬਾਈਕਾਟ ਹੈ, ਟਰਕੀ ਦਾ ਬਾਈਕਾਟ ਹੈ। ਟਰਕੀ ਇੱਕ ਉਹ ਦੇਸ਼ ਹੈ ਜਿਹਦੇ ਵਿੱਚ ਅਸੀਂ ਜਦੋਂ ਭੁਚਾਲ ਆਇਆ ਤਾਂ ਸਾਡੀ ਸੈਨਾ ਨੇ ਜਾ ਕੇ ਉੱਥੇ ਹਸਪਤਾਲ ਬਣਾਏ। ਬੇਸ਼ਰਮ ਤਾਂ ਅਸੀਂ ਲੋਕ ਹਾਂ ਜਿਹੜੇ ਇਹਨਾਂ ਦੇ ਨਾਲ ਖੜਦੇ ਹਾਂ। ਸਾਡੀਆਂ ਸਰਕਾਰਾਂ ਉਦੋਂ ਅੰਨ੍ਹੀਆਂ ਹੁੰਦੀਆਂ ਨੇ ਵੀ ਇਹਨੇ ਸਾਡਾ ਸਾਥ ਨਹੀਂ ਦੇਣਾ। ਤਿੰਨ ਹਜ਼ਾਰ ਕਰੋੜ ਰੁਪਈਆ ਅਸੀਂ ਇਹਦੇ ਭੁਚਾਲ 'ਚ ਮਦਦ ਕੀਤੀ, ਸਾਡੇ ਸੈਨਿਕ ਗਏ, ਅਸੀਂ ਹਸਪਤਾਲ ਬਣਾਏ, ਅਸੀਂ ਦਵਾਈਆਂ ਦਿੱਤੀਆਂ। ਇਹਨਾਂ ਲੋਕਾਂ ਨੂੰ ਮਰਨ ਦਿਓ, ਕੋਈ ਬੰਦਾ ਇਹਨਾਂ ਲੋਕਾਂ ਦੀ ਮਦਦ ਨਾ ਕਰੇ ਜਿਹੜਾ ਸਾਡਾ ਇੰਡੀਆ ਨਾਲ ਨਹੀਂ ਖੜਦਾ। ਤੁਹਾਡਾ ਉਸ ਤੁਹਾਡਾ ਦੋਸਤ Satish N G O worker.